ਤੋ ਮੁਦਈ ਮੁਕੱਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੋਹਾਲੀ ਪਟਿਆਲਾ ਦੇ ਏਰੀਏ ਦੀ। ਛੋਟੀ ਉਮਰ ਦੇ ਮੁੰਡੇ ਆ, ਉਹ ਸਾਰੇ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ। 30 ਤੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ, ਅਰਾਊਂਡ 1 ਲੱਖ ਕੈਸ਼ ਚੋਰੀ ਹੋਇਆ ਸੀ, ਤੋਂ ਅਸੀਂ ਸਾਰਾ ਰਿਕਵਰ ਕਰ ਲਿਆ ਹੈ। ਇਹ ਜਿਹੜੇ ਨੋਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਜਿੱਥੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਉੱਥੇ ਹੀ ਵਿਆਹਾਂ ਦੇ ਵਿੱਚ ਚੋਰਾਂ ਵੱਲੋਂ ਵੀ ਆਪਣਾ ਹੱਥ ਸਾਫ਼ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਦੀ ਖਬਰ ਜੋ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਦਾ ਫੰਕਸ਼ਨ ਸੀ ਔਰ ਉਸ ਫੰਕਸ਼ਨ ਦੇ ਵਿੱਚ ਇੱਕ ਨੌਜਵਾਨ ਬਾਹਰੋਂ ਆਉਂਦਾ ਹੈ ਔਰ ਨੋਟਾਂ ਨਾਲ ਭਰਿਆ ਹੋਇਆ ਬੈਗ ਉੱਥੋਂ ਚੁੱਕ ਕੇ ਫਰਾਰ ਹੋ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਦਾ ਫੋਰੈਸਟ ਰਿਜ਼ੋਰਟ ਹੈ ਜੋ ਅੰਮ੍ਰਿਤਸਰ ਦੇ ਬਾਈਪਾਸ ਦੇ ਉੱਤੇ ਸਥਿਤ ਹੈ, ਜਿੱਥੇ ਕਿ ਬੀਤੇ ਦਿਨ ਇੱਕ ਵਿਆਹ ਦਾ ਫੰਕਸ਼ਨ ਸੀ। ਵਿਆਹ ਦੇ ਫੰਕਸ਼ਨ ਦੇ ਵਿੱਚ ਲੋਕ ਮਸ਼ਰੂਫ ਸੀ, ਆਪਣਾ ਵਿਆਹ ਦੇ ਵਿੱਚ ਇੰਜੋਇਮੈਂਟ ਕਰ ਰਹੇ ਸੀ। ਉੱਥੋਂ ਹੀ ਇੱਕ ਸ਼ਖਸ ਬਾਹਰੋਂ ਅੰਦਰ ਦਾਖਲ ਹੋ ਜਾਂਦਾ ਹੈ ਔਰ ਇੱਕ ਪਰਸ ਦੇ ਉੱਤੇ ਉਸ ਦੀ ਨਿਗਾਹ ਹੁੰਦੀ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਜੋ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਉੱਥੇ ਖੜਾ ਹੋ ਕੇ ਇੱਕ ਪਰਸ ਦੇ ਵੱਲ ਧਿਆਨ ਰੱਖਦਾ ਹੈ ਔਰ ਜਿਸ ਤਰ੍ਹਾਂ ਹੀ ਲੋਕ ਉੱਥੋਂ ਹਟਦੇ ਨੇ, ਉਹ ਪਰਸ ਚੁੱਕ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਔਰ ਉਸ ਦਾ ਦੂਸਰਾ ਸਾਥੀ ਵੀ ਉਸ ਦਾ ਇਸ ਚੋਰੀ ਦੀ ਘਟਨਾ ਦੇ ਵਿੱਚ ਸਾਥ ਦੇ ਰਿਹਾ ਹੁੰਦਾ ਹੈ। ਤਸਵੀਰਾਂ ਜੋ ਨੇ ਵੇਖ ਸਕਦੇ ਹੋ, ਪਹਿਲਾਂ ਉਹ ਪਰਸ ਚੁੱਕ ਕੇ ਬਾਹਰ ਨੂੰ ਜਾਂਦਾ ਹੈ ਔਰ ਦੂਸਰਾ ਸ਼ਖਸ ਜੋ ਹੈ ਆਪਣੀ ਜੈਕਟ ਉਤਾਰ ਕੇ ਉਸ ਨੂੰ ਦੇ ਦਿੰਦਾ ਹੈ ਔਰ ਉਸ ਜੈਕਟ ਦੇ ਵਿੱਚ ਲੁਕੋ ਕੇ ਉਸ ਪਰਸ ਨੂੰ ਉਹ ਉੱਥੋਂ ਫਰਾਰ ਹੋ ਜਾਂਦਾ। ਤਾਂ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਚੋਰੀ ਦਾ ਜੋ ਸਮਾਨ ਸੀ ਉਹ ਸਾਰਾ ਰਿਕਵਰ ਕਰ ਲਿਆ ਗਿਆ ਹੈ। ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੋਵੇਂ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪਾਸੇ ਵੇਖ ਸਕਦੇ ਹੋ ਜਦੋਂ ਉਹ ਸ਼ਖਸ ਉੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਿਹਾ ਸੀ ਔਰ ਦੂਸਰੇ ਪਾਸੇ ਹੁਣ ਉਹ ਸ਼ਖਸ ਪੁਲਿਸ ਹਿਰਾਸਤ ਦੇ ਵਿੱਚ ਹੈ। ਪੁਲਿਸ ਵੱਲੋਂ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਚੋਰੀ ਦਾ ਸਾਰਾ ਸਮਾਨ ਜੋ ਸੀ, ਜੋ ਗਹਿਣਾ ਹੈਗਾ ਸੀ, ਕੈਸ਼ ਹੈਗਾ ਸੀ, ਉਹ ਵੀ ਪੁਲਿਸ ਵੱਲੋਂ ਰਿਕਵਰ ਕਰ ਲਿਆ ਗਿਆ ਹੈ। ਤਸਵੀਰਾਂ ਦੋਵੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਜਿਸ ਟਾਈਮ ਉਹ ਸ਼ਖਸ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਿਹਾ ਸੀ, ਉਹ CCTV ਤਸਵੀਰਾਂ ਵੀ ਸਾਹਮਣੇ ਆਈਆਂ ਸੀ ਔਰ ਦੂਸਰੇ ਪਾਸੇ ਹੁਣ ਉਹ ਸ਼ਖਸ ਪੁਲਿਸ ਹਿਰਾਸਤ 'ਚ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਇੱਕ ਮੁਕੱਦਮੇ ਨੂੰ ਲੈ ਕੇ ਹੈ। ਇਹ ਮੁਕੱਦਮਾ 12 ਜਨਵਰੀ ਨੂੰ ਮੁਕੱਦਮਾ ਨੰਬਰ 3 ਥਾਣਾ ਵੱਲਾ ਨੂੰ ਰਜਿਸਟਰ ਕੀਤਾ ਸੀ। ਇਹਦੇ ਵਿੱਚ ਦਾ ਫੋਰੈਸਟ ਰਿਸੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ, ਮੈਰਿਜ ਪੈਲੇਸ, ਉਹਦੇ ਵਿੱਚ ਜਿਹੜੀ ਬਰਾਤ ਆਈ ਸੀਗੀ, ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ, ਸ਼ਾਦੀ ਦੇ ਵਿੱਚ ਚੋਰੀ ਕਰਕੇ ਸਮਾਨ, ਇੱਕ ਪਰਸ ਲੇਡੀਜ਼ ਦਾ ਲੈ ਕੇ ਚਲੇ ਗਏ ਸੀ।
ਤੋ ਮੁਦਈ ਮੁਕੱਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ SHO ਸਾਹਿਬ ਜਤਿੰਦਰ ਜੀ ਤੇ ਉਨਕੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰਾ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ ਅੱਗੇ ਜਾ ਕੇ ਇਹ ਸ਼ਾਇਦ ਇਹਨਾਂ ਦੀ ਜਿਹੜਾ ਫੋਨ ਸੀਗਾ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬੱਸ ਸਟੈਂਡ ਦੇ ਨੇੜੇ। ਤਾਂ ਸਾਨੂੰ ਲੱਗਿਆ ਕਿ ਬੱਸ ਸਟੈਂਡ ਜਾ ਕੇ ਬੱਸ ਲੈ ਕੇ ਕਿਤੇ ਹੋਰ ਤੁਰ ਗਏ ਹੋਣੇ। ਤੋ ਹਫ਼ਤੇ 10 ਦਿਨ ਅਸੀਂ ਪਿੱਛੇ ਲੱਗੇ ਰਹੇ, ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੋਹਾਲੀ ਪਟਿਆਲਾ ਦੇ ਏਰੀਏ ਦੀ। ਤੇ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਉਸ ਤੋਂ ਬਾਅਦ ਮੋਹਾਲੀ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ ਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਇਹ ਨੈਬ ਕੀਤਾ, ਰਾਊਂਡ ਅਪ ਕੀਤਾ ਹੈ। ਤੇ ਇੱਕ ਲੜਕਾ ਜਿਹਦਾ ਨਾਮ ਨਿਖਿਲ ਸਿਸੋਦੀਆ, ਉਹ ਅਸੀਂ 28 ਤਾਰੀਖ, 28 29 ਤਾਰੀਖ ਦੇ ਆਸ-ਪਾਸ ਰਾਊਂਡ ਅਪ ਕੀਤਾ ਸੀ। ਉਸ ਤੋਂ ਬਾਅਦ ਪਤਾ ਲੱਗਿਆ ਇਹ ਜਿਹੜੇ ਬੰਦੇ ਹੈ ਇਹ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹੈ। ਇਹਨਾਂ ਦਾ ਡਿਸਟ੍ਰਿਕਟ ਰਾਜਗੜ੍ਹ ਪੈਂਦਾ ਹੈ ਤੇ ਇੱਕ ਪਿੰਡ ਹੈ ਇਹਨਾਂ ਦੇ, ਦੋ ਤਿੰਨ ਪਿੰਡ ਉੱਥੇ ਹੈ ਜੋ ਇਹੋ ਹੀ ਕੰਮ ਕਰਦੇ। ਇਹਨਾਂ ਦੇ ਥੋੜ੍ਹੇ ਜਿਹੇ ਗੈਂਗ ਗੁੰਗ ਟਾਈਪ ਹੈ, ਜੋ ਛੋਟੀ ਉਮਰ ਦੇ ਮੁੰਡੇ ਹੈ ਉਹ ਸਾਰੇ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ। ਹੋਰ ਵੀ ਆਪਣੇ ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ, ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਤੇ ਇਹਨਾਂ ਦਾ ਇਹੀ ਮੋਡਸ ਆਪਰੈਂਡਾਈ ਹੈ ਕਿ ਇਹ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਪਰਸ ਪੁਰਸ ਚੋਰੀ ਕਰਕੇ ਲੈ ਜਾਂਦੇ ਨੇ।
ਸਰ, ਪਹਿਲਾਂ ਵੀ ਕੋਈ ਪਰਚਾ ਹੈਗਾ ਵੈਸੇ ਇਹਨਾਂ ਦਾ?
ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ, ਆਪਣੇ ਅੰਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ। ਹੋ ਸਕਦਾ ਦੂਜੇ ਜਿਵੇਂ ਮੋਹਾਲੀ ਇਹਨਾਂ ਦੇ ਉਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਨੇ ਵੀ ਪਰਚਾ ਦਰਜ ਕੀਤਾ, ਬਟ ਅੰਮ੍ਰਿਤਸਰ ਦਾ ਇਹਨਾਂ 'ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ।
ਸਰ, ਚੋਰੀ ਦੇ ਵਿੱਚ ਰੇਂਜ ਆਫ ਵੈਲਿਊ ਕਿੰਨੀ ਹੈਗੀ ਸੀ?
ਤੇ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ ਅਰਾਊਂਡ 20 ਤੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ ਅਰਾਊਂਡ 1 ਲੱਖ ਕੈਸ਼ ਚੋਰੀ ਹੋਇਆ ਸੀ। ਤੋਂ ਅਸੀਂ ਸਾਰਾ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜਿਸ ਆਏ ਨੇ। ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ, ਉਹ ਕਾਫੀ ਚੈਲੰਜਿੰਗ ਏਰੀਆ ਹੈ ਕਿਉਂਕਿ ਉਹ ਪਿੰਡ ਇਹੋ ਜਿਹੇ ਨੇ ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਤੇ ਕਾਫੀ ਪਥਰਾਓ ਪੁਥਰਾਓ ਕਰਦੇ ਹੈ ਤੇ ਕਾਫੀ ਚੈਲੰਜਿੰਗ ਥਾ। ਪਰ ਸਾਡੇ SHO ਸਾਹਿਬ ਤੇ IO ਸਾਹਿਬ ਨੇ ਆਪਣੀ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਦਾ ਆਪਰੇਸ਼ਨ ਤਾਂ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ ਸਫਲ ਇਹ ਦੇਖੋ, ਬਹੁਤ ਵੱਡੀ ਕਾਮਯਾਬੀ ਹੈ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ?
ਤੁਸੀਂ ਜਿਵੇਂ ਕਹੋ ਅੰਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਹੈ ਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ 2-3 ਦਿਨ ਠਹਿਰ ਕੇ ਤੇ ਆਪਣਾ ਇੰਟੈਲੀਜੈਂਸ ਦੇ ਨਾਲ ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਕਾਫੀ ਕਮੈਂਡੇਬਲ ਜੋ ਇਹਨਾਂ ਨੇ ਕੀਤਾ।
ਸਰ, ਜਿਹੜਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਵੜਿਆ, ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਨੇ?
ਇਹ ਦੇਖੋ, ਫੋਰੈਸਟ ਰਿਸੋਰਟ ਜਦੋਂ ਤੁਸੀਂ ਦੇਖੋਗੇ ਉਹਨਾਂ ਦਾ ਗੇਟ ਗੂਟ ਓਪਨ ਹੈ। ਜਦੋਂ ਅਸੀਂ ਸ਼ਾਦੀ ਸ਼ੁਦੀ ਦਾ ਮਾਹੌਲ ਹੁੰਦਾ ਹੈ, ਬੰਦੇ ਬਿਜ਼ੀ ਹੁੰਦੇ ਆ, ਖੁਸ਼ਨੁਮਾ ਮਾਹੌਲ ਹੁੰਦਾ ਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ, ਕੌਣ ਚਲਾ ਗਿਆ। ਤੇ ਇਹ ਜਿਹੜੇ ਬੰਦੇ ਆਏ ਸੀਗੇ ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਤੇ ਜਿਹੜੇ ਜਿਨ੍ਹਾਂ ਦੀ ਸ਼ਾਦੀ ਸੀ ਉਹਨਾਂ ਨੂੰ ਵੀ ਲੱਗਿਆ ਕਿ ਹੋ ਸਕਦਾ ਸਟਾਫ ਦੇ ਮੈਂਬਰ ਹੋਣ ਜਾਂ ਕੇਟਰਿੰਗ ਦੇ ਮੈਂਬਰ ਹੋਣ, ਤਾਂ ਇਹਨਾਂ ਨੇ ਵੀ ਸ਼ੱਕ ਨਹੀਂ ਕੀਤਾ।
ਇਹ ਜਿਹੜੇ ਨੋਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਸਰ, ਅਕਸਰ ਹੀ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ, ਕਿਉਂਕਿ ਇੰਨੀ ਬੜੀ ਜਿਹੜੀ ਰਕਮ ਅਗਰ ਅਸੀਂ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀਏ, ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰਸ, ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਨਾ ਵਾਪਰੀ ਜਾਵੇ। ਬਾਕੀ ਪੈਲੇਸ ਵਾਲਿਆਂ ਨੂੰ ਵੀ ਥੋੜ੍ਹਾ ਰਿਸਪੋਂਸੀਬਲ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਵੀ ਸੱਦਿਆ ਕਿ ਤੁਸੀਂ ਕੈਮਰੇ ਕੂਮਰੇ ਆਪਣੇ ਚੰਗੀ ਤਰ੍ਹਾਂ ਲਗਵਾਓ, ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ, 10-12 ਲੱਖ ਦੇ ਵਿੱਚ ਪੈਲੇਸ ਬੁੱਕ ਹੁੰਦਾ, ਤਾਂ ਉਹਨਾਂ ਦੀ ਵੀ ਰਿਸਪੋਂਸੀਬਿਲਿਟੀ ਬਣਦੀ।
ਭਾਈ, ਕੀ ਕਹਿਣਾ ਚਾਹੋਗੇ? ਪੁਲਿਸ ਨੇ ਸਾਰਾ ਤੁਹਾਡਾ ਗਵਾਚਾ ਚੋਰੀ ਹੋਇਆ ਸਮਾਨ ਲਿਆ ਕੇ ਵਾਪਸ ਦਿੱਤਾ।
ਮੈਂ ਇਹ ਕਹਿਣਾ ਚਾਹੂੰਗਾ ਕਿ ਅੰਮ੍ਰਿਤਸਰ ਦੀ ਪੁਲਿਸ, ਪੁਲਿਸ ਕਮਿਸ਼ਨਰ ਸਾਹਿਬ, DSP ਸਾਹਿਬ, SHO ਸਾਹਿਬ, ਸਬ ਇੰਸਪੈਕਟਰ ਸਾਹਿਬ, ਯਾਨੀ ਕਿ ਸਾਰੀ ਅੰਮ੍ਰਿਤਸਰ ਦੀ ਜਿਹੜੀ ਪੁਲਿਸ ਹੈਗੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੀ 12 ਜਨਵਰੀ ਨੂੰ 2025 ਚ ਪੈਲਸ 'ਚ ਬਰਾਤ ਆਈ ਸੀਗੀ, ਉਸ ਬਰਾਤ ਦੇ ਵਿੱਚ ਸਾਡਾ ਪਰਸ ਖੋਹ ਕੇ ਕੁਛ ਬੰਦੇ ਲੈ ਗਏ ਸੀਗੇ, ਕਿ ਜਿਨ੍ਹਾਂ ਨੂੰ ਕੁਛ ਦਿਨਾਂ ਦੇ ਵਿੱਚ ਹੀ ਸੁਲਝਾ ਕੇ ਇਹਨਾਂ ਨੇ ਬੰਦੇ ਗ੍ਰਿਫਤਾਰ ਕਰਕੇ ਤੇ ਮੱਧ ਪ੍ਰਦੇਸ਼ ਤੋਂ ਜਾ ਕੇ ਸਮਾਨ ਜਿਹੜਾ ਵਾਪਸ ਲਿਆਂਦਾ ਤੇ ਇਸ ਵੇਲੇ ਪੁਲਿਸ ਨੇ ਆਪਣੇ ਕਬਜ਼ੇ ਸਮਾਨ ਲੈ ਲਿਆ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਸਮਾਨ ਵਾਪਸ ਮੁੜ ਕੇ ਲੈ ਆਂਦਾ।